Preview.
ਗੱਲ ਇਹ ਹੈ ਕਿ ਅੱਜ ਜੋ ਭਾਰਤ ਸਰਕਾਰ ਦੇ ਹਾਲਾਤ ਨੇ, ਉਹ ਤੁਸੀਂ ਦੇਖ ਰਹੇ ਹੋ ਕਿ ਉਹ ਇੱਕ ਡਿਕਟੇਟਰਸ਼ਿਪ ਕਰ ਰਿਹਾ ਹੈ ਨਰਿੰਦਰ ਮੋਦੀ। ਅੱਜ ਕਿਸਾਨ ਭਰਾ ਸਾਡੇ ਜਿਹੜੇ ਨੇ, ਅੱਜ ਉਹ ਚਾਹੇ ਸ਼ੰਭੂ ਬਾਰਡਰ ਤੇ ਆ, ਚਾਹੇ ਖਨੌਰੀ ਬਾਰਡਰ ਤੇ ਨੇ, ਅੱਜ ਉਹਨਾਂ ਦੇ ਲਾਠੀ ਚਾਰਜ ਹੋ ਰਿਹਾ, ਉਹਨਾਂ ਦੇ ਗੋਲੀਆਂ ਚੱਲ ਰਹੀਆਂ ਨੇ, ਉੱਥੇ ਬੈਰੀਗੇਡ ਲਾ ਕੇ, ਸਰੀਏ ਲਾ ਕੇ, ਅਥਰੂ ਗੈਸ ਛੱਡ ਕੇ ਅੱਜ ਉਹ ਕਿਸਾਨ ਜ਼ਖਮੀ ਹੋ ਰਹੇ ਨੇ। ਸਾਡਾ ਵੀਰ ਸ਼ੁਭਕਰਨ ਜੋ ਕਿ ਪਿਛਲੇ ਦਿਨ ਹੀ ਸ਼ਹੀਦ ਹੋ ਗਿਆ, ਅੱਜ ਉਹਦੇ ਇਨਸਾਫ ਲਈ ਜਿਹੜਾ ਅੱਜ ਸਾਰੀਆਂ ਯੂਨੀਅਨਾਂ ਕੀ ਇਹ ਮੰਗ ਕਰ ਰਹੀਆਂ ਨੇ ਕਿ ਇੱਕ ਪਰਚਾ ਜਿਹੜਾ ਜਿਹੜੇ ਮੌਕੇ ਦੇ ਜਿਹੜੇ ਅਫਸਰ ਸੀ, ਮੌਕੇ ਦਾ ਮੁੱਖ ਮੰਤਰੀ ਔਰ ਜਿਹੜੇ ਮੌਕੇ ਦਾ ਡੀਜੀਪੀ ਆ, ਉਹਦੇ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ। ਔਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਉਹ ਜਿਹੜਾ ਸਿਰਫ ਹਥਿਆਰਾਂ ਦੇ ਵਿੱਚ ਖੁੱਭਿਆ ਆ, ਉਹ ਇਹ ਗੱਲ ਕਹਿੰਦਾ ਕਿ ਮੈਂ ਇੱਕ ਕਰੋੜ ਰੁਪਈਆ ਦੇਤਾ ਪਰਿਵਾਰ ਨੂੰ, ਉਹ ਇਹ ਕਹਿੰਦਾ ਮੈਂ ਸਰਕਾਰੀ ਨੌਕਰੀ ਦੇਤੀ। ਪਰ ਮੈਂ ਗੱਲ ਕਹਿਣੀ ਚਾਹੁੰਦਾ ਮੁੱਖ ਮੰਤਰੀ ਸਾਹਿਬ, ਇੱਕ ਕਰੋੜ ਰੁਪਈਏ ਨਾਲ ਸ਼ੁਭਕਰਨ ਨਹੀਂ ਵਾਪਸ ਮੁੜ ਆਉਣਾ। ਅਜੇ ਤਾਂ ਬਠਿੰਡੇ ਵਾਲੇ ਲੜਾਈ ਲੜਦੇ ਪਏ ਸੀ ਸ਼ੁਭਦੀਪ ਦੀ, ਸਿੱਧੂ ਮੂਸੇ ਵਾਲੇ ਦੀ, ਅਜੇ ਉਹਦਾ ਇਨਸਾਫ ਨਹੀਂ ਸੀ ਮਿਲਿਆ। ਆ ਨਵਾਂ ਇਨਸਾਫ ਤੇਰੇ ਤੋਂ ਮੰਗਦੇ ਆ ਸ਼ੁਭਕਰਨ ਦਾ। ਅੱਜ ਉਹਦਾ ਇਨਸਾਫ ਲੈਣ ਲਈ ਜਿਹੜਾ ਹੈ ਇੱਕ ਟਰੈਕਟਰ ਮਾਰਚ ਕਰ ਲਏ ਔਰ ਕਿਸਾਨਾਂ ਦਾ ਸਮਰਥਨ ਕਰਨ ਲਈ ਅੱਜ ਕਾਂਗਰਸ ਪਾਰਟੀ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਜੀਰੇ ਹਲਕੇ 'ਚ ਨਹੀਂ, ਅੱਜ ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਖੜਗੇ ਸਾਹਿਬ ਵੱਲੋਂ ਜੋ ਕਾਲ ਆਈ ਏ, ਉਹਦੇ ਤਹਿਤ ਜਿਹੜਾ ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ ਔਰ ਕਿਸਾਨਾਂ ਦਾ ਸਮਰਥਨ ਕੀਤਾ ਜਾ ਰਿਹਾ ਹੈ। ਔਰ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਕੇ ਉਹਨਾਂ ਨੂੰ ਆਪਦੇ ਬੱਚਿਆਂ ਤੇ ਪਰਿਵਾਰਾਂ 'ਚ ਭੇਜਿਆ ਜਾਵੇ। ਔਰ ਸ਼ੁਭਕਰਨ ਤੇ ਜਿਹੜਾ ਸ਼ਹੀਦ ਹੋਇਆ, ਜਿਹਨੇ ਗੋਲੀ ਮਾਰੀ ਆ ਸ਼ੁਭਕਰਨ ਤੇ, ਉਹਦੇ ਤੇ ਤਾਂ ਪਰਚਾ ਦਰਜ ਹੋਣਾ ਹੀ ਹੋਣਾ ਹੈ। ਮੁੱਖ ਮੰਤਰੀ ਹਰਿਆਣਾ ਤੇ ਪਰਚਾ ਦਰਜ ਹੋਣਾ ਚਾਹੀਦਾ, ਡੀਜੀਪੀ ਹਰਿਆਣਾ ਤੇ ਪਰਚਾ ਦਰਜ ਹੋਣਾ ਚਾਹੀਦਾ। ਕਰੋੜਾਂ ਨਾਲ ਮਾਵਾਂ ਦੇ ਪੁੱਤ ਨਹੀਂ ਜੁੜਦੇ, ਔਰ ਜਿਹੜਾ ਬੰਦਾ ਆਪਦਾ ਪੁੱਤ ਦਾ ਨਾ ਹੋਇਆ, ਉਹ ਦੂਜਿਆਂ ਦੇ ਪੁੱਤ ਦੀ ਸਾਰ ਨਹੀਂ ਲੈ ਸਕਦਾ।
ਐਲਾਨ ਤਾਂ ਕੀਤਾ।
ਜਦੋਂ ਪੰਜਾਬ 'ਚ ਗੱਠਜੋੜ ਹੋਵੇਗਾ, ਬਿਲਕੁਲ ਇਹਨਾਂ ਦਾ ਸਾਥ ਨਹੀਂ ਦਿਆਂਗੇ। ਗੱਲ ਇਹ ਜੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕਾਂਗਰਸ ਪਾਰਟੀ ਲੜ ਰਹੀ ਹੈ, ਤੇਰਾਂ ਦੀਆਂ ਤੇਰਾਂ ਸੀਟਾਂ ਤੇ, ਇਸੇ ਕਰਕੇ ਪੰਜਾਬ 'ਚ ਇਹਨਾਂ ਨਾਲ ਕੋਈ ਗੱਠਜੋੜ ਨਹੀਂਗਾ, ਕਿਉਂਕਿ ਇਹ ਬੀਜੇਪੀ ਨਾਲ ਰਲ ਕੇ ਇੱਥੇ ਕਿਸਾਨਾਂ ਦੇ ਉੱਪਰ ਤਸ਼ੱਦਦ ਕਰ ਰਹੇ ਨੇ। ਔਰ ਜੇ ਪਰਚਾ ਦਰਜ ਕਰਨ ਤੇ ਤਾਂ ਪਤਾ ਲੱਗੇ ਕਿ ਇਹ ਬੀਜੇਪੀ ਦੀ ਬੀ ਟੀਮ ਹੈਗੀ।
ਹਰਿਆਣਾ, ਚੰਡੀਗੜ੍ਹ
ਨਹੀਂ, ਬਿਲਕੁਲ ਨਹੀਂ ਕਰਾਂਗੇ। ਮੈਂ ਨਾ ਪੰਜਾਬ 'ਚ ਹੋ ਗਿਆ, ਜੀਰਾ ਤਾਂ ਵੀ ਨਹੀਂ ਕਰੂਗਾ। ਹੋਰ ਦੱਸੋ ਕਿ ਜਿਹੜੀ ਇਹ ਬੀ ਟੀਮ ਆ, ਹਮੇਸ਼ਾ ਭਗਵੰਤ ਮਾਨ ਜੀ ਅਮਿਤ ਸ਼ਾਹ ਦੀ ਅਮਿਤ ਸ਼ਾਹ ਦੇ ਇਸ਼ਾਰਿਆਂ ਤੇ ਚੱਲਦੇ ਆ। ਔਰ ਜਦੋਂ ਅਮਿਤ ਸ਼ਾਹ ਦੇ ਇਸ਼ਾਰਿਆਂ ਤੇ ਚੱਲਦੇ ਆ ਤੇ ਬਈ ਹਰਿਆਣੇ 'ਚ ਸਰਕਾਰ ਬੀਜੇਪੀ ਦੀ ਆ ਔਰ ਹਰਿਆਣੇ 'ਚ ਬੀਜੇਪੀ ਦੀ ਆ, ਇੱਥੇ ਉਹਨਾਂ ਦੇ ਭਾਈਵਾਲ ਆ ਅਕਾਲੀ ਦਲ ਵਾਲੇ ਵੀ ਬੈਠੇ ਆ, ਔਰ ਉਹਨਾਂ ਦੇ ਭਾਈਵਾਲ ਜਿਹੜੀ ਬੀ ਟੀਮ ਆ ਉਹ ਭਗਵੰਤ ਮਾਨ ਵੀ ਬੈਠਾ। ਔਰ ਇਹ ਚਾਹੁੰਦੇ ਆ ਕਿ ਕਿਸਾਨਾਂ ਨੂੰ ਜਿਵੇਂ ਨਰਿੰਦਰ ਮੋਦੀ ਨੇ ਮਨ ਕੀ ਬਾਤ ਦੇ ਵਿੱਚੋਂ ਜਿਹੜਾ ਨਾਰਾ ਸੀ ਜੈ ਜਵਾਨ ਜੈ ਕਿਸਾਨ, ਉਹਨੇ ਉਹ ਨਾਰਾ ਖਤਮ ਕਰਕੇ ਕਰਤਾ ਜੈ ਜਵਾਨ ਤੇ ਜੈ ਸੰਵਿਧਾਨ। ਉਹਨੇ ਕਿਸਾਨੀ ਬਾਹਰ ਕਰ ਦਿੱਤੀ। ਉਹ ਚਾਹੁੰਦਾ ਕਿ ਮੈਂ ਕਿਸਾਨ ਰਹਿਣ ਨਹੀਂ ਦੇਣਾਗਾ। ਉਹ ਡਿਕਟੇਟਰਸ਼ਿਪ ਕਰਨੀ ਚਾਹੁੰਦਾ ਹੈ, ਉਹ ਰਾਜ ਕਰਨਾ ਚਾਹੁੰਦਾ ਹੈ ਦੇਸ਼ ਦੇ ਉੱਤੇ। ਪਰ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਜਿਹੜਾ ਉਹ ਡਟ ਕੇ ਬੈਠਾ, ਆਪਦੇ ਹੱਕ ਲੈ ਕੇ ਵਾਪਸ ਮੁੜਾਂਗੇ।